ਤਾਂ ਦੋਸਤੋ, ਵੱਡੀ ਖਬਰ ਆਈ ਹੈ। ਸੁਪਰੀਮ ਕੋਰਟ ਨੇ ਫੈਸਲਾ ਲਿਆ ਹੈ ਕਿ ਨੌਕਰੀਆਂ ਵਿੱਚ ਰਾਖਵਾਂਕਰਨ ਵਾਲੇ ਨਿਯਮ ਹੁਣ ਬਦਲ ਜਾਣਗੇ। S C, S T, O B C, B C ਵਾਲਿਆਂ ਲਈ ਵੀ ਸੁਪਰੀਮ ਕੋਰਟ ਨੇ ਇੱਕ ਨਵਾਂ ਫੈਸਲਾ ਲਿਆ ਹੈ। ਹੁਣ ਨਹੀਂ ਮਿਲੇਗੀ ਸਾਰਿਆਂ ਨੂੰ ਰਾਹਤ। ਕਿਉਂ, ਇਹ ਵੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤੇ S C S T ਵਾਲੇ ਕਿਹੜੇ ਨਿਯਮ ਇਹਨਾਂ ਨੇ ਬਦਲ ਦਿੱਤੇ ਨੇ ਤੇ ਪੰਜਾਬ ਦੀਆਂ ਹੋਰ ਕਿਹੜੀਆਂ ਜਾਤਾਂ ਲਈ ਇਹਨਾਂ ਨੇ ਨਵਾਂ ਫੈਸਲਾ ਲਿਆ ਹੈ, ਇਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦੱਸਾਂਗੇ। ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇਕਰ ਤੁਸੀਂ ਕਿਸੇ ਗਵਰਨਮੈਂਟ ਜੌਬ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਦੇਖੋ ਜੀ, ਇਹਨਾਂ ਨੇ ਇੱਕ ਨਵਾਂ ਫੈਸਲਾ ਲਿਆ ਕਿ ਸੂਬਿਆਂ ਨੂੰ ਅਨੁਸੂਚਿਤ ਜਾਤਾਂ ਅੰਦਰ ਉਪਵਰਗ ਬਣਾਉਣ ਦਾ ਅਧਿਕਾਰ ਦੇ ਦਿੱਤਾ ਗਿਆ ਹੈ। ਤੇ ਨਾਲ ਹੀ ਇੱਕ ਹੋਰ ਛੋਟੀ ਜਿਹੀ ਨਿਊਜ਼ ਹੈ, ਕਰੀਮ ਲੇਅਰ ਦੀ ਪਛਾਣ ਕਰਕੇ ਕੋਟਾ ਦੇਣ ਤੋਂ ਇਨਕਾਰ ਕਰਨ ਵਾਲੇ ਸੂਬੇ। ਤਾਂ ਦੋਸਤੋ ਦੇਖੋ, ਇਹਦੇ ਵਿੱਚ ਹੁਣ ਕੀ ਹੋਵੇਗਾ? ਇਹਦੇ ਵਿੱਚ ਇਹਨਾਂ ਨੇ ਇਹ ਕਿਹਾ ਗਿਆ ਕਿ ਜਿਹੜੀਆਂ ਅਨੁਸੂਚਿਤ ਜਾਤੀਆਂ ਨੇ, ਉਹ ਜਿਵੇਂ S C, S T, R O, M B ਹੈ ਨਾ, ਇਹ ਨੇ ਜਾਤਾਂ, ਇਹ ਐਸ ਸੀ ਦੇ ਵਿੱਚ ਆਉਂਦੀਆਂ ਨੇ। ਐਸ ਟੀ ਦੇ ਵਿੱਚ ਵੀ ਕੁਝ ਜਾਤਾਂ ਆਉਂਦੀਆਂ ਨੇ ਪਛੜੀ ਸ਼੍ਰੇਣੀ ਵਾਲੀਆਂ। ਪਰ ਪੰਜਾਬ ਦੀਆਂ ਕੁਝ ਅਜਿਹੀਆਂ ਜਾਤੀਆਂ ਨੇ ਜਿਹੜੀਆਂ ਕਿ ਹੈ ਤਾਂ S C S T ਦੇ ਵਾਂਗ ਹੀ, ਪਰ ਉਹਨਾਂ ਨੂੰ ਕੋਈ ਵੀ ਕੋਟਾ ਨਹੀਂ ਦਿੱਤਾ ਗਿਆ। ਹੁਣ ਸੂਬਿਆਂ ਨੂੰ ਇਹ ਅਧਿਕਾਰ ਦੇ ਦਿੱਤਾ ਸੁਪਰੀਮ ਕੋਰਟ ਨੇ ਕਿ ਉਹ ਆਪਣੇ ਸੂਬੇ ਦੇ ਵਿੱਚ ਜੇਕਰ ਕੋਈ ਅਜਿਹੀ ਜਾਤੀ ਹੈ ਜਿਹੜੀ ਕਿ ਪਛੜੀ ਸ਼੍ਰੇਣੀਆਂ ਦੇ ਵਿੱਚ ਆ ਸਕਦੀ ਹੈ ਅਤੇ ਉਹਨਾਂ ਦਾ ਲੈਵਲ ਬਹੁਤ ਜ਼ਿਆਦਾ ਥੱਲੇ ਹੈ, ਤਾਂ ਉਹਨਾਂ ਨੂੰ ਉੱਪਰ ਚੁੱਕਣ ਦੇ ਲਈ ਉਹਨਾਂ ਨੂੰ ਵੀ S C, S T ਅਤੇ O B C ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਇਹ ਜਾਤਾਂ S C S T ਦੇ ਵਿੱਚ ਉਪ ਜਾਤਾਂ ਵਜੋਂ ਜਾਣੀਆਂ ਜਾਣਗੀਆਂ। ਤੇ ਕਰੀਮ ਲੇਅਰ ਦੋਸਤੋ, ਇਹਦਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਪਹਿਲਾਂ ਲਾਭ ਲੈ ਚੁੱਕੇ ਨੇ ਅਤੇ ਆਪਣੀ ਪੀੜ੍ਹੀ ਸੁਧਾਰ ਲਈ ਹੈ, ਉਹਨਾਂ ਨੂੰ ਹੁਣ ਇਹ ਕੁਝ ਸੂਬੇ ਨੇ ਜਿਹੜੇ ਕਿ ਇਹ ਲਾਭ ਤੋਂ ਬਾਹਰ ਕਰ ਦੇਣਗੇ। ਮਤਲਬ ਕਿ ਜੇਕਰ ਕੋਈ ਐਸ ਸੀ ਵਾਲੇ ਹਨ, ਉਹਨਾਂ ਦੇ ਸਰਕਾਰੀ ਨੌਕਰੀ ਕਰ ਰਹੇ ਨੇ, ਤਾਂ ਬਾਅਦ ਵਿੱਚ ਉਹਨਾਂ ਨੂੰ ਇਹ S C S T ਵਾਲਾ ਕੋਟੇ ਤੋਂ ਬਾਹਰ ਕੱਢ ਦਿੱਤਾ ਜਾਵੇਗਾ ਅਤੇ ਜਨਰਲ ਦੇ ਵਿੱਚ ਹੀ ਕਾਊਂਟ ਕੀਤਾ ਜਾਵੇਗਾ। ਤੇ ਦੋਸਤੋ, ਨੌਕਰੀਆਂ ਦੇ ਵਿੱਚ ਵੀ ਇਦਾਂ ਹੀ। ਤਾਂ ਦੇਖੋ, ਉਹਨਾਂ ਨੇ ਇੱਥੇ ਲਿਖਿਆ ਹੈ ਕਿ ਮੌਕਿਆਂ ਸਰਕਾਰੀ ਰੁਜ਼ਗਾਰ ਵਿੱਚ ਮੌਕਿਆਂ ਦੀ ਸਮਾਨਤਾ ਤਹਿਤ ਸਰਕਾਰ ਆਪਣੀ ਤਾਕਤ ਦੀ ਵਰਤੋਂ ਕਰਦਿਆਂ ਸਮਾਜਿਕ ਪਛੜੇਪਨ ਦੇ ਵੱਖ-ਵੱਖ ਵਰਗਾਂ ਦੀ ਪਛਾਣ ਕਰਨ ਅਤੇ ਨੁਕਸਾਨ ਦੀ ਹਾਲਾਤ ਵਿੱਚ ਵਿਸ਼ੇਸ਼ ਪ੍ਰਬੰਧ ਜਿਵੇਂ ਕਿ ਰਾਖਵਾਂਕਰਨ ਦੇਣ ਲਈ ਆਜ਼ਾਦ ਹੈ। ਮਤਲਬ ਕਿ ਨੌਕਰੀਆਂ ਦੇ ਵਿੱਚ ਹੁਣ ਜੇਕਰ ਕੋਈ ਅਜਿਹੀ ਜਾਤੀ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਪਰ ਉਹ ਅਨੁਸੂਚਿਤ ਜਾਤੀਆਂ ਦੇ ਵਿੱਚ ਸ਼ਾਮਿਲ ਨਹੀਂ ਨੇ, ਤਾਂ ਸਰਕਾਰ ਚਾਹਵੇ ਤਾਂ ਉਹਨਾਂ ਨੂੰ ਅਨੁਸੂਚਿਤ ਜਾਤੀਆਂ ਦੇ ਵਿੱਚ ਵੀ ਸ਼ਾਮਲ ਕਰ ਸਕਦੀ ਹੈ। ਤੇ ਦੋਸਤੋ, ਪੰਜਾਬ ਦੇ ਵਿੱਚ ਅਜਿਹੀਆਂ ਕਿਹੜੀਆਂ ਜਾਤੀਆਂ ਨੇ ਜਿਨ੍ਹਾਂ ਨੂੰ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਅਨੁਸੂਚਿਤ ਜਾਤੀ ਜਾਂ ਫਿਰ ਉਹਨਾਂ ਨੂੰ ਵੀ ਨੌਕਰੀਆਂ ਦੇ ਵਿੱਚ ਰਾਖਵਾਂਕਰਨ ਮਿਲਣਾ ਚਾਹੀਦਾ, ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਤੇ ਸੁਪਰੀਮ ਕੋਰਟ ਦੇ ਇਸ ਫੈਸਲੇ ਤੇ ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਣਾ। ਧੰਨਵਾਦ ਦੋਸਤੋ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।